ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ ਰਾਣੋ, ਸੇਵਾ ਸੁਸਾਇਟੀ ਰਾਣੋ ਦਾ ਪ੍ਰਧਾਨ। ਅੱਜ ਅਸੀਂ ਥੋੜ੍ਹੀ ਜਿਹੀ ਇਹ ਗੱਲ ਕਰਨੀ ਚਾਹੁੰਦੇ ਹਾਂ, ਜਿਹੜੀ ਅੱਗਾਂ ਦੀ ਗੱਲ ਕਰਨੀ ਚਾਹੁੰਦੇ ਹਾਂ। ਦੇਖੋ, ਬਹੁਤ ਸਾਰੇ ਕਿਸਾਨ ਵੀਰ ਇਹੋ ਜਿਹੇ ਨੇ, ਉਹ ਅੱਗ ਲਾ ਕੇ ਰਾਜੀ ਨਹੀਂ ਹੈਗੇ, ਵਾਤਾਵਰਨ ਨੂੰ ਪ੍ਰਦੂਸ਼ਣ ਕਰਕੇ ਰਾਜੀ ਨਹੀਂ ਹੈਗੇ। ਇਹ ਵੀ ਕੁਛ ਮਜਬੂਰੀ ਆ ਕਿਸਾਨਾਂ ਦੀ ਅੱਗ ਲਾਉਣਾ, ਜਾਂ ਕਈ ਵਾਰੀ ਅਚਾਨਕ ਲੱਗ ਜਾਂਦੀ ਆ। ਪਰ ਮੈਂ ਇੱਥੇ ਇੱਕ ਗੱਲ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ। ਦੇਖੋ, ਜਿਹੜਾ ਮਸਲਾ ਹੈਗਾ ਟੰਡਿਆਂ ਦਾ, ਟੰਡੇ ਦੋ ਤਰੀਕੇ ਨਾਲ, ਮੈਂ ਹੁਣ ਤੁਸੀਂ ਅੱਗ ਜਿਹੜੀ ਲਾਉਂਦੇ ਆ, ਖੱਤਿਆਂ ਤਾਂ ਲਾਉਂਦੇ ਲਾਉਂਦੇ ਆ, ਦਰਖਤਾਂ ਵੀ ਐਤਕੀ ਫੂਕ ਤੇ, ਉਹਨਾਂ ਵਿੱਚ ਦੇਖੋ, ਦਰਖਤਾਂ ਦੇ ਨਾਲ ਜਿਹੜੇ ਪੰਛੀ ਸੀਗੇ, ਉਹ ਵੀ ਵਿੱਚ ਜਲ ਗਏ, ਦਰਖਤ ਵੀ ਜਲ ਗਏ। ਇੱਕ ਦਰਖਤ ਆਪਾਂ ਲਾਉਂਦੇ ਆ, ਘੱਟੋ ਘੱਟ 10 ਸਾਲ ਦੇ ਵਿੱਚ ਪੂਰਾ ਪੂਰਾ ਹੁੰਦਾ। ਜਿਹੜਾ ਅੱਜ ਤੁਸੀਂ ਆਪਾਂ ਸਾਰੇ ਜਾਣੇ ਟੈਂਪਰੇਚਰ ਦੀ ਗੱਲ ਕਰਦੇ ਆ, ਗਰਮੀ ਦੀ ਗੱਲ ਕਰਦੇ ਆ, ਉਹ ਅੱਜ 44, 46 ਡਿਗਰੀ ਤੇ ਫਿਰਦਾ। ਕਿਉਂ ਫਿਰਦਾ? ਕਿਉਂਕਿ ਦਰਖਤ ਜਿਉਂ-ਜਿਉਂ ਘਟੀ ਜਾਂਦੇ ਨੇ, ਇਹਦੇ ਕਾਰਨ ਹੀ ਆਪਣਾ ਗਰਮੀ ਵਧੀ ਜਾਂਦੀ ਆ। ਹੁਣ ਆਪਾਂ ਜੰਮੂ ਕਸ਼ਮੀਰ ਚਲੇ ਜਾਂਦੇ ਆ, ਇੱਧਰ ਹਿਮਾਚਲ ਚਲੇ ਜਾਂਦੇ ਆ, ਕੀ ਕਾਰਨ ਆ? ਆਪਣੇ ਹਰਿਆਲੀ ਘਟੀ ਜਾਂਦੀ ਆ, ਉੱਧਰ ਹਰਿਆਲੀ ਵਧੀਆ, ਹਰਿਆਲੀ ਉਹ ਦੇਖਣ ਜਾਂਦੇ ਆ। ਜਾਂ ਲੋਕ ਕੈਨੇਡਾ, ਅਮਰੀਕਾ ਸਾਰੇ ਜਾਂਦੇ ਨੇ, ਉੱਥੇ ਕਹਿੰਦੇ ਨੇ ਜੀ ਬਹੁਤ ਵਧੀਆ ਮੁਲਕ ਆ। ਕਾਹਤੇ ਵਧੀਆ ਉੱਥੇ? ਇਹੀ ਕਾਰਨ ਆ ਵੀ ਉੱਥੇ ਹਰਿਆਲੀ ਵੱਧ ਆ। ਜੇ ਆਪਾਂ ਇਹ ਗੱਲ ਕਰੀਏ, ਆਪਣੇ ਦਰਖਤ ਜਿਹੜੇ ਲਾਏ ਹੋਏ, ਤੁਸੀਂ ਉਹਨਾਂ ਨੂੰ ਵੀ ਅੱਗ ਲਾਈ ਜਾਂਦੇ ਹੋ। ਕਿਉਂ ਲਾਈ ਜਾਂਦੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਹਾਲਾਂਕਿ ਮੈਂ ਤੁਹਾਨੂੰ ਕਈ ਗੱਲਾਂ ਇਹਦੇ ਵਿੱਚ ਦੱਸਦਾ। ਦੇਖੋ, ਇੱਕ ਜਿਹੜਾ ਇਹਨੂੰ ਪਹਿਲਾਂ ਵੈਸੇ ਤਾਂ ਪਾਣੀ ਆਪਾਂ ਲਾਣੀ ਊਂ ਵੀ ਵਾਹਿਆ ਜਾਵੇ, ਪਾਣੀ ਲੱਗ ਜਵੇ ਤਾਂ ਬਿਲਕੁਲ ਉਹਨਾਂ ਬਾਅਦ ਇਹ ਟੰਡੇ ਰਹਿੰਦੀ ਹੈ ਨਹੀਂ। ਦੂਜੀ ਗੱਲ, ਤੁਸੀਂ ਵਾਹ ਦੋ, ਕਈ ਵਾਰੀ ਮੀਂਹ ਪੈ ਜਾਂਦਾ, ਕਈ ਵਾਰੀ ਆਪਣੇ ਊਂ ਵੀ ਜੇ ਪਾਣੀ ਲਾਉਣਾ, ਉਹਦੇ ਵਿੱਚ ਵੀ ਗਲ ਜਾਂਦੇ। ਜਿਹੜੀ ਤੁਸੀਂ ਕਹਿੰਦੇ ਹੋ ਵੀ ਅੱਗ ਲਾ ਕੇ ਸਾਰਾ ਕੁਝ ਹੀ ਮੱਚ ਜਾਂਦਾ, ਉਹਦੇ ਨਾਲ ਵੀ ਟੰਡੇ ਰਹਿ ਜਾਂਦੇ ਨੇ। ਐਤਕੀ ਤਾਂ ਦਰਖਤ ਵੀ ਫੂਕ ਤੇ। ਆਹ ਦੇਖੋ, ਮੈਂ ਤੁਹਾਨੂੰ ਪਿੱਛੇ ਦਿਖਾਉਣਾ ਇਹਦਾ ਹੱਲ ਆ। ਦੇਖੋ, ਆਹ ਦਰਖਤ ਕਿੰਨੇ ਸੋਹਣੇ ਖੜੇ ਨੇ, ਕੋਈ ਇਹਦੇ ਵਿੱਚ ਫੂਕਿਆ ਨਹੀਂ ਗਿਆ। ਇੱਕ ਗੇੜਾ ਘੱਟੋ ਘੱਟ ਜੇ ਤੁਸੀਂ ਜ਼ਮੀਨ ਉੱਥੇ ਵੀ ਲਾਉਣੇ ਹੋ ਟੰਡਿਆਂ ਨੂੰ ਅੱਗ, ਤੁਸੀਂ ਆਲੇ ਦੁਆਲੇ ਇਹਨਾਂ ਦਰਖਤਾਂ ਦੇ ਲਵੇ ਦਾ ਗੇੜਾ ਲੱਗ ਸਕਦਾ, ਬਿਲਕੁਲ ਲੱਗ ਸਕਦਾ। ਚਲੋ, ਕਈ ਜਾਣਿਆਂ ਦੀ ਇਹ ਹੋ ਸਕਦਾ ਵੀ ਅੱਗ ਬਾਹਰੋਂ ਆਉਂਦੀ, ਉਹਨਾਂ ਦੀ ਚਲੋ ਮਜਬੂਰੀ ਆ। ਕਈ ਜਾਣ ਕੇ ਜਿਹੜੇ ਲਾਏ ਨੇ, ਉਹਦਾ ਬਹੁਤ ਮਾੜੀ ਗੱਲ ਆ। ਇਹਦੇ ਵਿੱਚ 1 ਰੁਪਈਆ ਇਹਦਾ ਖਰਚਾ ਨਹੀਂ ਆਉਂਦਾ। ਜੇ ਆਪਾਂ ਪਾਣੀ ਲਾ ਕੇ ਵਾਹ ਦਈਏ, ਬਹੁਤ ਘੱਟ ਖਰਚਾ ਦਾ ਪਾਣੀ ਆਪਾਂ ਲਾਉਣਾ ਹੀ ਲਾਉਣੇ ਆ। ਜੇ ਇੱਕ ਵਾਰੀ ਪਾਣੀ ਵੀ ਲਾਇਆ ਤਾਂ ਟੰਡੇ ਬਿਲਕੁਲ ਬਰੀਕ ਬਣੇ। ਦੂਜੀ ਵਾਰ ਜੇ ਆਪਾਂ ਤਵੀਆਂ ਨਾਲ ਹੀ ਵਾਹ ਦਈਏ ਤਾਂ ਵੀ ਕੋਈ ਖਾਸ ਗੱਲ ਨਹੀਂ। ਤੁਸੀਂ ਫਿਰ ਵੀ ਤੁਸੀਂ ਤਵੀਆਂ ਨਾਲ ਵਾਹੁਣਾ, ਜੇ ਅੱਗ ਵੀ ਲਾਉਣੀ ਆ ਫਿਰ ਵੀ ਤਵੀਆਂ ਨਾਲ ਹੀ ਵਾਹੁਣਾ, ਖਰਚਾ ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ। ਆਪਣੀ ਪਹਿਲਾਂ ਤਾਂ ਸਿਹਤ ਦਾ ਦੇਖੋ ਕਿੰਨਾ ਨੁਕਸਾਨ ਹੋ ਜਾਂਦਾ। ਦੂਜੇ ਜਿਹੜੇ ਆਪਾਂ ਦਰਖਤ ਲਾਉਂਦੇ ਆ, 10-10, 15-15 ਸਾਲ, ਸਾਲ ਬਾਅਦ ਹੁੰਦਾ ਇੱਕ ਦਰਖਤ, ਐਨ ਨੁਕਸਾਨ ਕਰਦਾ। ਤੀਜੀ ਗੱਲ, ਵਾਹਿਗੁਰੂ ਦੀ ਕਿਰਪਾ, ਮੈਂ ਕਹਿਣੀ ਨਹੀਂ ਚਾਹੁੰਦਾ ਸੀ, ਜੇ ਕੋਈ ਆਪਣਾ ਮੰਨ ਲਓ ਪੰਛੀ ਵਿਚਾਰਾ ਇੱਥੋਂ ਚਲੇ ਜਾਂਦਾ ਕਿਸੇ ਪਾਸੇ ਦਾਣਾ ਚੁਗਣ, ਉਹ ਆ ਕੇ ਦੇਖਦਾ ਉਹਦੇ ਜਾਨਵਰ ਵਿਚਾਰਿਆਂ ਨੂੰ ਐਨ ਅੱਗ ਦੇ ਵਿੱਚ ਝੁਲਸ ਜਾਂਦੇ, ਨਾ ਘਰ ਨਹੀਂ ਬਚਦਾ ਹੈਗਾ। ਦੇਖੋ ਕੀ ਹੁੰਦਾ। ਇਹ ਬੇਨਤੀ ਆ। ਹੁਣ ਜਿਵੇਂ ਆਪਾਂ ਜੀਰੀ ਆ, ਆਪਣੇ ਝੋਨਾ, ਪਹਿਲਾਂ ਆਪਾਂ ਮਈ ਦੇ ਵਿੱਚ 10-15 ਮਈ ਨੂੰ ਵੀ ਲੱਗ ਜਾਂਦੇ ਸੀਗੇ ਲਾਉਣ। ਅੱਜ ਕਿੱਥੇ ਆਪਾਂ 15 ਜੂਨ ਨੂੰ ਆਪਣਾ ਮਾਈਂਡ ਵੀ ਆਪਾਂ ਸੈੱਟ ਕਰ ਲਿਆ, ਸਾਰਾ ਕੁਝ ਸੈੱਟ ਕਰ ਲਿਆ। ਇਸ ਤਰ੍ਹਾਂ ਮੈਨੂੰ ਪਤਾ ਇਹ ਵੀ ਵੈਸੇ ਤੁਹਾਡੀ ਮਜਬੂਰੀ ਹੋਈ ਆ ਤੇ ਮਾੜਾ ਜਿਹਾ ਕਹਿਣ ਦੀ ਉਹ ਲੋੜ ਆ, ਤੁਸੀਂ ਸਮਝਣ ਦੀ ਲੋੜ ਆ। ਆਪਾਂ ਵੀ ਅੱਗ ਕੰਨੀਓਂ ਵੀ ਹਟ ਜਾਈਏ ਤੇ ਜਿਵੇਂ ਝੋਨਾ ਆਪਾਂ 15 ਤਰੀਕ ਨੂੰ ਕਰ ਲਿਆ, ਪੂਸ ਆਪਾਂ ਛੱਡਤੀ ਸਾਰਿਆਂ ਨੇ, ਇਹ ਲਈ ਆਪਾਂ ਅੱਗ ਨੂੰ ਵੀ ਹੁਣ ਛੱਡੀਏ। ਆਪਣਾ ਬਹੁਤ ਇਹਦੇ ਵਿੱਚ ਨੁਕਸਾਨ ਹੋ ਗਿਆ ਕਿ ਬਹੁਤ ਐਕਸੀਡੈਂਟ ਹੋਏ ਨੇ, ਬਹੁਤ ਜਾਨਵਰ ਮਰ ਗਏ, ਬਹੁਤ ਦਰਖਤ ਫੂਕੇ ਗਏ। ਆ ਗਰਮੀ ਵਧਣ ਦਾ ਵੀ ਇਹੀ ਕਾਰਨ ਆ। ਇੱਕ ਮੈਨੂੰ ਸਮਝ ਨਹੀਂ ਆਉਂਦੀ, ਦੇਖੋ ਇਹ ਤਾਂ ਆਪਦੀ ਖਿਆਲ ਦੇ ਮੁਤਾਬਕ ਆ, ਉਹਨੂੰ ਕਿਸੇ ਸਰਕਾਰਾਂ ਨੇ ਨਹੀਂ ਰੋਕਣਾ, ਕਿਸੇ ਹੋਰ ਨੇ ਨਹੀਂ ਰੋਕਣਾ, ਉਹਦੇ ਵਿੱਚ ਆਪਣਾ ਹੀ ਆ। ਅੱਗ ਆਪਾਂ ਲਾ ਦਿੰਦੇ ਆ, ਉਹਨੂੰ ਤਵੀਆਂ ਨਾਲ ਵਾਹ ਦਿੰਦੇ ਆ, ਉਹ ਤਾਂ ਮਾਨਸਿਕ ਰੋਟੀ ਆ ਤੁਹਾਡੀ। ਕੋਈ ਕਿਸੇ ਸਰਕਾਰ ਨੇ ਜੇ ਕੇਸ ਪਏਗਾ ਤਾਂ ਵੀ ਕੁਝ ਨਹੀਂ ਹੁੰਦਾ ਹੈਗਾ। ਪਰ ਜੇ ਆਪਾਂ ਆਪਦੇ ਆਪ ਹੀ ਉਹਨੂੰ ਉਹ ਕਰ ਲਈਏ, ਰਿਸਪੈਕਟ ਕਰ ਲਈਏ ਵੀ ਅਸੀਂ ਅੱਗ ਲਾਉਣੀ ਓ ਨਹੀਂ, ਵੀ ਵਾਤਾਵਰਨ ਨੂੰ ਬਚਾਉਣਾ ਹੀ ਬਚਾਉਣਾ। ਦੇਖੋ, ਕਿਸੇ ਦੇ ਮਗਰ ਲੱਗ ਕੇ ਆਪਾਂ ਉਹ ਨਹੀਂ ਹੈਗਾ। ਆਪਣੇ ਪਿੰਡ ਰਾਣੋ ਵਿੱਚ ਵੀ ਮੈਂ ਕਈ ਜਣਿਆਂ ਦੇਖਿਆ, ਉਹਨਾਂ ਨੇ ਅੱਗ ਨਹੀਂ ਲਾਈ ਤੇ ਤਵੀਆਂ ਨਾਲ ਉੱਕਣਾ ਹੀ ਵਾਹਿਆ। ਇਸ ਲਈ ਇਹਨੂੰ ਤਵੀਆਂ ਨਾਲ ਵਾਹ ਦਿਆ ਕਰੋ, ਕੋਈ ਖਾਸ ਗੱਲ ਨਹੀਂ ਹੈਗੀ। ਆਪਾਂ ਦੁਬਾਰਾ ਵੀ ਆਪਾਂ ਜਿਹੜੀ ਅੱਗ ਲੱਗਦੀ ਆ, ਉਹਨੂੰ ਵੀ ਲੋਕ ਤਵੀਆਂ ਨਾਲ ਹੀ ਵਾਹੁਣਾ ਪੈਂਦਾ। ਇਸ ਲਈ ਬੇਨਤੀ ਹੋਈ ਆ ਇਹ ਵੀ ਆਪਾਂ ਅੱਗ ਨਾ ਲਾਈਏ, ਕਿਉਂਕਿ ਦਰਖਤਾਂ ਦਾ ਬਹੁਤ ਨੁਕਸਾਨ ਆਉਂਦਾ। ਇਹੀ ਗਾਹਾਂ ਤੋਂ ਆਪਾਂ ਇਹਦੇ ਕੰਨੀ ਪੂਰਾ ਧਿਆਨ ਰੱਖੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।